ਸਤਿ ਸ਼੍ਰੀ ਅਕਾਲ, ਮੈਂ ਗੁਰਪ੍ਰੀਤ ਸਿੰਘ, Sanskriti Navi Purani ਤੋਂ। ਅਸੀਂ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ। ਅੱਜ ਜਿਸ ਵਿਸ਼ੇ ਉੱਤੇ ਅਸੀਂ ਗੱਲ ਕਰਾਂਗੇ, ਉਹ ਵਿਸ਼ਾ ਸੰਬੰਧਿਤ ਹੈ cheque ਨਾਲ। cheque ਬੈਂਕ ਦਾ ਬਹੁਤ ਮਹੱਤਵਪੂਰਨ ਇੱਕ ਸਬੂਤ ਹੈ। ਇਸ ਸਬੂਤ ਦਾ ਬਹੁਤੀ ਵਾਰੀ ਮਿਸਯੂਜ਼ ਵੀ ਹੁੰਦਾ ਹੈ। ਉਹਦਾ ਕੀ ਮਿਸਯੂਜ਼ ਹੋ ਸਕਦਾ ਹੈ ਤੇ ਕੀ ਕੀ ਸਾਵਧਾਨੀਆਂ ਅਸੀਂ ਵਰਤਣੀਆਂ ਨੇ, ਉਹਦੇ ਲਈ ਉਹਦੀ ਜਾਣਕਾਰੀ ਦੇਣ ਲਈ ਅੱਜ ਸਾਡੇ ਨਾਲ ਮੌਜੂਦ ਨੇ ਐਡਵੋਕੇਟ ਪਰਮਿੰਦਰ ਸੂਦ ਜੀ। ਪਰਮਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਗੁਰਪ੍ਰੀਤ ਜੀ ਤੁਹਾਡਾ, ਤੁਹਾਡੇ ਚੈਨਲ Sanskriti Navi Purani ਤੇ ਮੈਨੂੰ ਬੁਲਾਉਣ ਦਾ ਬਹੁਤ ਬਹੁਤ ਧੰਨਵਾਦ।
ਜੀ। ਪਰਮਿੰਦਰ ਸੂਦ ਜੀ, ਜਿਵੇਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ cheque ਦਾ ਬਹੁਤ ਮਿਸਯੂਜ਼ ਹੁੰਦਾ ਤੇ ਉਹਦੇ ਲਈ ਕੀ ਕੀ ਸਾਵਧਾਨੀਆਂ ਵਰਤ ਸਕਦੇ ਨੇ ਲੋਕ, ਤੁਸੀਂ ਮੈਨੂੰ ਅਤੇ ਮੇਰੇ ਦਰਸ਼ਕਾਂ ਨੂੰ ਦੱਸੋਗੇ?
ਦੇਖੋ ਗੁਰਪ੍ਰੀਤ ਜੀ, ਜਿੱਦਾਂ ਤੁਸੀਂ ਪਹਿਲਾਂ ਹੀ ਕਿਹਾ ਵੀ ਇੱਕ ਬਹੁਤ ਹੀ ਮਹੱਤਵਪੂਰਨ ਡਾਕੂਮੈਂਟ cheque ਬੈਂਕ ਨੇ ਜਦੋਂ ਇਸ਼ੂ ਕੀਤੇ ਸੀ, ਜਾਰੀ ਹੋਏ ਸੀ ਔਰ ਆਏ ਸੀਗੇ, ਤਾਂ ਉਸ ਸਮੇਂ ਬੈਂਕ ਨੇ ਇਹ ਇੱਕ ਇੱਦਾਂ ਦੀ ਸਹੂਲਤ ਬਣਾਈ ਸੀ ਆਪਣੇ ਕਸਟਮਰਸ ਦੇ ਲਈ ਕਿ ਹਰ ਇੱਕ ਲਈ ਫਾਇਦਾ ਹੋਵੇ। ਪਰ ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਹਰ ਇੱਕ ਚੀਜ਼ ਦੇ ਫਾਇਦੇ ਦੇ ਨਾਲ ਨਾਲ ਕੁਝ ਨੁਕਸਾਨ ਵੀ ਹੁੰਦੇ ਨੇ, ਤੇ ਉਸੇ ਤਰ੍ਹਾਂ cheque ਦੇ ਵੀ ਬਹੁਤ ਸਾਰੇ ਫਾਇਦੇ ਨੇ ਤੇ ਕੁਝ ਨੁਕਸਾਨ ਵੀ ਨੇ।
ਜੀ ਜੀ ਬਿਲਕੁਲ।
ਫਾਇਦਿਆਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਹੈ ਕਿ ਆਪਾਂ ਨੂੰ ਬਹੁਤ ਜ਼ਿਆਦਾ ਕੈਸ਼ ਲੈ ਕੇ ਤੁਰਨ ਦੀ ਜ਼ਰੂਰਤ ਨਹੀਂ ਹੈ ਤੇ ਆਪਾਂ ਕਿੰਨੀ ਵੀ ਜ਼ਿਆਦਾ ਵੱਡੀ ਟ੍ਰਾਂਜੈਕਸ਼ਨ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਟ੍ਰਾਂਜੈਕਸ਼ਨ ਆਪਾਂ ਇੱਕ ਸਿੰਗਲ ਪੇਪਰ ਨਾਲ ਬੈਂਕ ਦੀ ਆਪਣੀ ਕਰ ਸਕਦੇ ਹਾਂ। ਪਹਿਲੇ ਜ਼ਮਾਨੇ 'ਚ ਕੀ ਹੁੰਦਾ ਸੀਗਾ, ਆਪਾਂ ਨੇ ਕਿਤੇ ਜਾਣਾ ਹੈ, ਪੈਸੇ ਲੈ ਕੇ ਜਾਣੇ ਨੇ, ਤਾਂ ਇੱਕ ਬੈਗ ਲੈ ਕੇ ਲੋਕ ਵੱਡੇ ਵੱਡੇ ਟੈਚੀ ਭਰ ਕੇ ਨੋਟ ਲੈ ਕੇ ਜਾਂਦੇ ਸੀ। ਪਰ ਹੁਣ ਕੀ ਹੋ ਗਿਆ, ਇੱਕ ਸਿੰਗਲ ਪੇਪਰ ਬੈਂਕ ਨੇ ਇਸ਼ੂ ਕੀਤਾ cheque. ਤੁਸੀਂ ਇੱਕ ਸਿੰਗਲ ਪੇਪਰ ਲਿਜਾ ਕੇ ਆਪਣਾ ਕਿੰਨੇ ਤੋਂ ਵੱਡਾ ਜ਼ਿਆਦਾ ਟ੍ਰਾਂਜੈਕਸ਼ਨ ਤੁਸੀਂ ਕਿਤੇ ਵੀ ਜਾ ਕੇ ਕਰ ਸਕਦੇ ਉਹ ਬਹੁਤ ਜ਼ਿਆਦਾ ਵੱਡਾ ਫਾਇਦਾ ਹੋਇਆ ਬੈਂਕ ਦੇ ਕਸਟਮਰਸ ਨੂੰ, ਆਮ ਜਨਤਾ ਨੂੰ।
ਜੀ ਬਿਲਕੁਲ।
ਪਰ ਜਿਸ ਤਰ੍ਹਾਂ ਕਿ ਇਹਦਾ ਫਾਇਦਾ ਹੋਇਆ, ਉਸ ਤਰ੍ਹਾਂ ਨੁਕਸਾਨ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਅੱਜ ਕੱਲ੍ਹ ਦੇ ਸਿਸਟਮ ਦੇ ਵਿੱਚ ਕੀ ਹੈ, ਆਪਣੀ ਪਬਲਿਕ ਨੂੰ ਇੰਨੀ ਅਵੇਅਰਨੈਸ ਨਹੀਂ ਕਹਿ ਸਕਦੇ ਹੈਗੀ ਹੈ, ਉਸ ਦੇ ਮਿਸਯੂਜ਼ ਵੀ ਹੁੰਦੇ ਨੇ।
ਮਿਸਯੂਜ਼ ਹੋ ਜੀ ਜੀ ਜੀ
ਉਸ ਦੇ ਵਿੱਚ ਮਤਲਬ ਕੀ ਗੱਲ ਹੈ ਕਿ ਜਦੋਂ ਕੋਈ ਬੰਦਾ ਇੱਕ ਆਪਦਾ cheque ਹੈ, ਬਿਨਾਂ ਸੋਚੇ ਸਮਝੇ ਕਿਸੇ ਨੂੰ ਵੀ ਸਾਈਨ ਕਰਕੇ ਦੇ ਦਿੰਦਾ ਹੈਗਾ, ਤਾਂ ਅੱਗੇ ਜਾ ਕੇ ਉਸ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਸਦੇ ਖਾਤੇ ਵਿੱਚੋਂ ਪੈਸੇ ਨਿਕਲ ਜਾਂਦੇ ਨੇ, ਉਹਨੂੰ ਨਹੀਂ ਪਤਾ ਲੱਗਦਾ। ਇੱਕ ਵਾਰੀ ਕੀ ਹੁੰਦਾ ਕਿ ਕੋਈ ਵਿਚਾਰਾ ਗਰੀਬ ਆਦਮੀ ਹੈ, ਉਹਦੇ ਥੋੜੇ ਬਹੁਤੇ ਪੈਸੇ ਹੁੰਦੇ ਨੇ, ਉਹ ਗਲਤੀ ਨਾਲ cheque ਦੇ ਆਇਆ, ਉਹਦੇ ਸਾਰੇ ਪੈਸੇ ਬੈਂਕ ਖਾਤੇ ਚੋਂ ਉੱਡ ਗਏ। ਇੰਨੀਆਂ ਜਿਹੀਆਂ ਖਬਰਾਂ ਆਪਾਂ ਅੱਜ ਕੱਲ੍ਹ ਸੁਣਦੇ ਹੀ ਹਾਂ।
ਜੀ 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 ਵਕੀਲ ਸਾਹਿਬ, ਮੈਂ ਤਾਂ ਇੱਥੋਂ ਤੱਕ ਸੁਣਿਆ ਆ ਕਿ ਕੋਰਟ ਕੇਸ ਤੱਕ ਹੋ ਜਾਂਦੇ ਆ।
ਹਾਂਜੀ, ਜਿਸ ਤਰ੍ਹਾਂ ਕਿ ਜੇ ਕੋਈ ਕਿਸੇ ਦੀ ਲੈਣ ਦੇਣ ਦੀ ਗੱਲ ਆਉਂਦੀ ਹੈ, cheque ਦੇ ਮਿਸਯੂਜ਼ ਦੀ ਗੱਲ ਆਉਂਦੀ ਹੈ, ਜਦੋਂ ਸਾਈਨ ਕਰਕੇ ਕੋਈ ਬੰਦਾ ਕਿਸੇ ਨੂੰ ਖਾਲੀ cheque ਦੇ ਆਉਂਦਾ ਹੈਗਾ ਤਾਂ ਉਹ ਇੱਕ ਬਹੁਤ ਵੱਡਾ ਸਕੈਮ ਹੋ ਸਕਦਾ ਹੈ ਉਸ ਬੰਦੇ ਦੇ ਖਿਲਾਫ।
ਜੀ।
ਵਕੀਲ ਸਾਹਿਬ, ਚਲੋ ਇਹ ਤਾਂ ਹੋ ਗਈ ਸਕੈਮ ਦੀ ਗੱਲ। ਤੁਸੀਂ ਮੇਰੇ ਦਰਸ਼ਕਾਂ ਨੂੰ ਇਹ ਦੱਸੋ ਕਿ ਇਸ ਤੋਂ ਬਚਾਅ ਕਿੱਦਾਂ ਹੋ ਸਕਦਾ?
ਦੇਖੋ, ਇਸ ਤੋਂ ਬਚਾਅ ਲਈ ਸਭ ਤੋਂ ਪਹਿਲਾਂ ਕਿ ਆਪਾਂ ਨੂੰ cheque ਦੇਣ ਦੇ ਸੰਬੰਧ ਵਿੱਚ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ, ਉਸ ਦੇ ਵਿੱਚ ਕੀ ਹੈ ਕਿ ਜਦੋਂ ਵੀ ਕੋਈ cheque ਦੇਣਾ ਹੈ ਕਿਸੇ ਨੂੰ, ਉਹ ਪਹਿਲੀ ਗੱਲ ਤਾਂ ਬਿਨਾਂ ਭਰੇ, ਬਿਨਾਂ ਕਿਸੇ ਜਾਣਕਾਰੀ ਤੋਂ ਨਹੀਂ ਦੇਣਾ। ਬਿਨਾਂ ਜਾਣਕਾਰ ਬੰਦੇ ਨੂੰ ਐਦਾਂ ਹੀ ਸਾਈਨ ਕਰਕੇ ਆਪਣਾ cheque ਕਦੇ ਵੀ ਨਹੀਂ ਦੇਣਾ ਚਾਹੀਦਾ। ਜਦੋਂ ਵੀ cheque ਦੇਣਾ ਹੈ, ਆਪਣੀ ਪੂਰੀ ਡਿਟੇਲ ਭਰ ਕੇ, ਜੋ ਤੁਸੀਂ ਉਸ ਬੰਦੇ ਨਾਲ ਲੈਣ ਦੇਣ ਕਰਨਾ ਹੈ, ਜਿੰਨੀ ਅਮਾਉਂਟ ਦਾ ਕਰਨਾ ਹੈ, ਉਹ ਸਾਰਾ ਭਰ ਕੇ ਹੀ ਦੇਣਾ ਹੈ।
ਜੀ ਜੀ
ਔਰ chequeissue ਕਰਨ ਲੱਗੇ ਜਿੰਨੀ ਅਮਾਉਂਟ ਤੁਸੀਂ ਭਰ ਰਹੇ ਹੋ, ਉਹ ਤੁਸੀਂ ਧਿਆਨ ਰੱਖਣਾ ਹੈ ਕਿ ਤੁਹਾਡੇ ਖਾਤੇ ਵਿੱਚ ਓਨੇ ਪੈਸੇ ਕਮ ਸੇ ਕਮ ਹੋਣ। ਜੇ ਨਹੀਂ ਹੋਣਗੇ ਤਾਂ ਉਹ cheque ਬਾਉਂਸ ਹੋ ਜਾਏਗਾ ਤੇ ਅੱਗੇ ਜਾ ਕੇ ਤੁਹਾਨੂੰ ਕ੍ਰਿਮੀਨਲ ਪ੍ਰੋਸੀਡਿੰਗਸ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜੋ ਮੁਸ਼ਕਲਾਂ ਪੈਦਾ ਕਰੇਗਾ।
ਜੀ ਵਕੀਲ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਾਨੂੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਨਾਗਰਿਕ ਨੂੰ, ਇਹ ਅੱਗੇ ਜਾ ਕੇ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਹੋ ਸਕਦੀਆਂ ਨੇ ਅਤੇ ਕਿਸ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ?
ਹਾਂਜੀ ਗੁਰਪ੍ਰੀਤ ਜੀ, ਜਿੱਦਾਂ ਕਿ ਜਦੋਂ ਕਿਸੇ ਬੰਦੇ ਦਾ cheque ਬਾਉਂਸ ਹੋ ਗਿਆ ਤਾਂ ਉਸ ਨੂੰ ਕ੍ਰਿਮੀਨਲ ਪ੍ਰੋਸੀਡਿੰਗਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਸ ਦੇ ਵਿੱਚ ਕੀ ਹੈ, ਜਦੋਂ ਇੱਕ cheque ਬਾਉਂਸ ਹੋ ਗਿਆ, ਆਪਣੀ ਭਾਰਤ ਸਰਕਾਰ ਵੱਲੋਂ ਇੱਕ ਪਾਰਟਿਕੂਲਰ ਐਕਟ ਬਣਾਇਆ ਗਿਆ ਹੈ, ਜੋ cheque ਦੇ ਮਿਸਯੂਜ਼ ਨੂੰ ਲੈ ਕੇ ਹੀ ਬਣਾਇਆ ਗਿਆ ਸੀਗਾ। ਤੇ ਉਸ ਦੇ ਮੁਤਲਕ ਜਦੋਂ ਇੱਕ cheque ਬਾਉਂਸ ਹੁੰਦਾ ਹੈ, ਤਾਂ ਜਿਸ ਬੰਦੇ ਦਾ ਉਹ cheque ਹੈ, ਤਾਂ ਉਸ ਬੰਦੇ ਦੇ ਖਿਲਾਫ ਲੈਣਦਾਰ ਆਪਣਾ ਇੱਕ ਕ੍ਰਿਮੀਨਲ ਕੇਸ ਫਾਈਲ ਕਰ ਸਕਦਾ ਕੋਰਟ ਦੇ ਵਿੱਚ, ਜਿਸ ਦੇ ਅਨੁਸਾਰ ਉਸ ਦੇ ਉੱਤੇ ਕੋਰਟ ਕੇਸ ਚੱਲੇਗਾ ਔਰ ਉਸ ਨੂੰ ਕਮ ਸੇ ਕਮ 3 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ।
ਜੀ ਸਾਹਿਬ, ਇਹ ਸਾਰੀ ਮਹੱਤਵਪੂਰਨ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਧੰਨਵਾਦ ਗੁਰਪ੍ਰੀਤ ਜੀ।
ਇਹ ਸਨ ਵਕੀਲ ਪਰਮਿੰਦਰ ਸੂਦ ਜੀ, ਜਿਨ੍ਹਾਂ ਨੇ ਸਾਨੂੰ cheque ਨਾਲ ਸੰਬੰਧਿਤ ਲਾਭ ਅਤੇ ਹਾਨੀਆਂ ਬਾਰੇ ਦੱਸਿਆ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਜਾਣਨ, ਸਮਝਣ ਅਤੇ ਸੁਣਨ ਲਈ ਸਾਡੇ ਚੈਨਲ Sanskriti Navi Purani ਨਾਲ ਜੁੜੇ ਰਹੋ ਅਤੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਕੀਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।